ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਮਿਊਟ ਪੈਨਸ਼ਨ ਦੀ ਰਿਕਵਰੀ ਸੰਬੰਧੀ ਖਾਰਜ ਕੀਤੀਆਂ ਹੋਈਆਂ 808 ਰਿਟਾਂ ਦੇ ਫੈਸਲੇ ਵਿਰੁੱਧ Stay ਲੈਣ ਲਈ ਮਾਣਯੋਗ ਸੁਪਰੀਮ ਕੋਰਟ ਵਿੱਚ ਜਾਣ ਦੇ ਪੱਕੇ ਇਰਾਦੇ ਤੇ ਫੈਸਲੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਜ਼ਿਆਦਾਤਰ ਪੈਨਸ਼ਨਰਸ ਆਪਣੀ ਰਿਟਾਇਰਮੈਂਟ ਵੇਲੇ ਆਪਣੀ ਪੈਨਸ਼ਨ ਦਾ ਕੁਝ ਹਿੱਸਾ ਕਮਿਊਟ ਕਰਵਾਉਂਦੇ ਹਨ, ਜਿਸ ਦੀ ਰਾਸ਼ੀ ਯਕਮੁਸ਼ਤ ਪੈਨਸ਼ਨਰਸ ਨੂੰ ਆਪਣੇ ਪੀਓਪੀ ਬੈਂਕ ਰਾਹੀਂ ਸਰਕਾਰ ਅਦਾ ਕਰ ਦਿੰਦੀ ਹੈ। ਪੈਨਸ਼ਨਰਸ ਅਜਿਹਾ ਇਸ ਲਈ ਕਰਦੇ ਹਨ ਤਾਂ ਜੋ ਰਿਟਾਇਰਮੈਂਟ ਤੋਂ ਬਾਅਦ ਇਕੱਠੇ ਮਿਲੇ ਪੈਸਿਆਂ ਨਾਲ ਆਪਣੇ ਲਈ ਜਾਂ ਫਿਰ ਆਪਣੇ ਬੱਚਿਆਂ ਲਈ ਕੋਈ ਕਾਰੋਬਾਰ ਸਥਾਪਿਤ ਕਰ ਸਕਣ ਤੇ ਸੈੱਟ ਹੋ ਸਕਣ। ਮਿਤੀ 1/1/96 ਤੋਂ ਪਹਿਲਾਂ ਇਹ ਰਾਸ਼ੀ 12 ਸਾਲਾਂ ਵਿੱਚ ਕਿਸ਼ਤਾਂ ਦੇ ਰੂਪ ਦੇ ਵਿੱਚ ਆਪਣੀ ਤਨਖਾਹ ਵਿੱਚੋਂ ਕਮਿਊਟ ਵੈਲਿਊ ਆਫ ਪੈਨਸ਼ਨ ਦੀ ਕਟੌਤੀ ਕਰਵਾ ਕੇ ਵਾਪਸ ਕੀਤੀ ਜਾਂਦੀ ਸੀ, ਪਰੰਤੂ 1/1/96 ਤੋਂ ਬਾਅਦ ਇਹ ਸਮਾਂ ਵਧਾ ਕੇ 15 ਸਾਲ ਕਰ ਦਿੱਤਾ ਗਿਆ। ਇਸ ਤੋਂ ਬਾਅਦ ਜਦੋਂ ਰਿਜ਼ਰਵ ਬੈਂਕ ਆਫ ਇੰਡੀਆ ਨੇ ਰੈਪੋ ਰੇਟ ਘਟਾ ਦਿੱਤੀ, ਤਾਂ ਲੋਨ ਦੇਣ ਵਾਲੇ ਬੈਂਕਾਂ ਤੇ ਹੋਰ ਕੰਪਨੀਆਂ ਨੇ ਵੀ ਘੱਟ ਵਿਆਜ ਤੇ ਲੋਨ ਦੇਣੇ ਸ਼ੁਰੂ ਕਰ ਦਿੱਤੇ। ਪਰੰਤੂ 15 ਸਾਲਾਂ ਵਿੱਚ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਸੰਬੰਧੀ ਆਰਥਿਕ ਮਾਹਿਰਾਂ ਨੇ ਜਦੋਂ ਕੈਲਕੂਲੇਸ਼ਨ ਕੀਤੀ ਤਾਂ ਵਿਆਜ ਦਰ ਬਹੁਤ ਜ਼ਿਆਦਾ ਆਂਕੀ ਗਈ। ਇਸ ਦੇ ਸਿੱਟੇ ਵਜੋਂ ਪੰਜਾਬ ਦੇ ਪੈਨਸ਼ਨਰਾਂ ਨੇ ਇੱਕ writ petition number 9426 of 2023, Sheela Devi and others versus State of Punjab, ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕੀਤੀ, ਜਿਸ ਤੇ ਹਾਈ ਕੋਰਟ ਵੱਲੋਂ ਪੈਨਸ਼ਨਰਾਂ ਦੀ ਰਿਕਵਰੀ ਤੇ Stay ਦੇ ਦਿੱਤਾ ਗਿਆ। ਉਸ ਤੋਂ ਬਾਅਦ ਤਾਂ ਹੋਰ ਹੋਰ ਰਿਟਾਂ ਧੜਾ ਧੜ ਦਾਇਰ ਕੀਤੀਆਂ ਜਾਣ ਲੱਗੀਆਂ ਤੇ ਦੇਖਦੇ ਹੀ ਦੇਖਦੇ 808 ਰਿਟਾਂ ਦਾਇਰ ਕਰ ਦਿੱਤੀਆਂ ਗਈਆਂ, ਜਿਨ੍ਹਾਂ ਦੇ ਮੱਦੇਨਜ਼ਰ ਹਜ਼ਾਰਾਂ ਪੈਨਸ਼ਨਰਸ, ਜਿਨ੍ਹਾਂ ਨੂੰ ਰਿਕਵਰੀ ਕਰਾਉਂਦੇ ਹੋਏ 12 ਸਾਲ 8 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਸੀ, ਉਹਨਾਂ ਦੀ ਕਮਿਊਟੇਸ਼ਨ ਰਿਕਵਰੀ ਤੇ Stay ਮਿਲ ਗਿਆ। ਪਰੰਤੂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਮਿਤੀ 27/11/2024 ਨੂੰ ਇਹਨਾਂ ਸਾਰੀਆਂ 808 ਰਿਟਾਂ ਨੂੰ ਡਿਸਮਿਸ ਕਰਦੇ ਹੋਏ ਫੈਸਲਾ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਦੇ ਦਿੱਤਾ ਗਿਆ। ਪਰੰਤੂ ਸਰਕਾਰ ਨੇ ਹਾਈ ਕੋਰਟ ਵਿੱਚ ਬਿਆਨ ਦਿੱਤਾ ਕਿ ਇਸ ਸੰਬੰਧੀ ਇੱਕ ਆਰਥਿਕ ਮਾਹਿਰਾਂ ਦੀ ਕਮੇਟੀ ਬਣਾ ਕੇ ਫੈਸਲਾ ਕੀਤਾ ਜਾਵੇਗਾ ਕਿ ਕੀ ਵਾਕਿਆ ਹੀ 15 ਸਾਲਾਂ ਦੀ ਰਿਕਵਰੀ ਨਾਲ ਵਿਆਜ ਦਰ ਬਹੁਤ ਜ਼ਿਆਦਾ ਬਣਦੀ ਹੈ ਤੇ ਰਿਕਵਰੀ ਦਾ ਸਮਾਂ ਕਿੰਨਾ ਹੋਣਾ ਚਾਹੀਦਾ ਹੈ। ਇਸ ਫੈਸਲੇ ਨਾਲ ਪੈਨਸ਼ਨਰਾਂ ਨੂੰ ਬਹੁਤ ਵੱਡਾ ਧੱਕਾ ਲੱਗਿਆ। ਇਸ ਤੋਂ ਵੀ ਵੱਡਾ ਧੱਕਾ ਉਦੋਂ ਲੱਗਿਆ ਜਦੋਂ ਸਰਕਾਰ ਨੇ ਆਰਥਿਕ ਮਾਹਿਰਾਂ ਦੀ ਕੋਈ ਕਮੇਟੀ ਬਣਾਉਣ ਤੋਂ ਬਗੈਰ ਹੀ ਪੈਨਸ਼ਨ ਡਿਸਬਰਸਿੰਗ ਬੈਂਕਾਂ ਨੂੰ ਡਬਲ ਰਿਕਵਰੀ ਕਰਨ ਲਈ ਇੱਕ ਪੱਤਰ ਜਾਰੀ ਕਰ ਦਿੱਤਾ, ਇਹ ਪੱਤਰ ਕਮਿਊਟ ਪੈਨਸ਼ਨ ਦੀ ਰਿਕਵਰੀ ਕਰਵਾ ਰਹੇ ਪੈਨਸ਼ਨਰਾਂ ਲਈ ਬੋਲਟ ਫਰੋਮ the blue ਸਾਬਤ ਹੋਇਆ, ਕਿਉਂਕਿ ਇਸ ਵਿੱਚ ਬੈਂਕਾਂ ਨੂੰ ਹਦਾਇਤ ਕੀਤੀ ਗਈ ਸੀ ਕਿ ਰੈਗੂਲਰ ਰਿਕਵਰੀ ਦੇ ਨਾਲ-ਨਾਲ Stay ਪੀਰੀਅਡ ਦੀ ਰਿਕਵਰੀ ਵੀ ਓਨੇ ਸਮੇਂ ਲਈ ਕੀਤੀ ਜਾਵੇ ਜਿੰਨੇ ਸਮੇਂ ਲਈ ਪੈਨਸ਼ਨਰ ਨੇ ਰਿਕਵਰੀ ਤੇ Stay ਦਾ ਲਾਭ ਉਠਾਇਆ ਹੈ, ਭਾਵ ਕਿ ਡਬਲ ਰਿਕਵਰੀ ਕੀਤੀ ਜਾਵੇ। ਕਈ ਬੈਂਕਾਂ ਨੇ ਤਾਂ ਇਮੀਡੀਏਟਲੀ ਹਰਕਤ ਵਿੱਚ ਆਉਂਦੇ ਹੋਏ ਦਸੰਬਰ 2024 ਦੀ ਪੈਨਸ਼ਨ ਵਿੱਚੋਂ ਡਬਲ ਕਟੌਤੀ ਸ਼ੁਰੂ ਵੀ ਕਰ ਦਿੱਤੀ ਹੈ ਤੇ ਬਾਕੀ ਮਹਿਕਮਿਆਂ ਦੇ ਪੈਨਸ਼ਨਰਾਂ ਤੋਂ ਜਨਵਰੀ 2025 ਦੀ ਪੈਨਸ਼ਨ ਵਿੱਚੋਂ ਕਟੌਤੀ ਕਰਨ ਲਈ ਬੈਂਕ ਤਿਆਰ ਬੈਠੇ ਹਨ। ਹੁਣ ਆਰਥਿਕ ਮਸਲਿਆਂ ਔਰ ਵਿਆਜ ਦਰਾਂ ਦੀ ਸੂਝ ਰੱਖਣ ਵਾਲੇ ਤਜਰਬੇਕਾਰ ਪੈਨਸ਼ਨਰਸ ਮਹਿਸੂਸ ਕਰਦੇ ਹਨ ਕਿ 15 ਸਾਲਾਂ ਤੱਕ ਜੇ ਕਮਿਊਟ ਪੈਨਸ਼ਨ ਦੀ ਰਿਕਵਰੀ ਹੁੰਦੀ ਹੈ ਤਾਂ ਇਹ ਸਮਾਂ ਵਾਕਿਆ ਹੀ ਬਹੁਤ ਜ਼ਿਆਦਾ ਹੈ ਤੇ ਇਸ ਫੈਸਲੇ ਵਿਰੁੱਧ ਮਾਣਯੋਗ ਸੁਪਰੀਮ ਕੋਰਟ ਵਿੱਚ ਇਨਸਾਫ ਲਈ SLP ਦਾਇਰ ਕਰਨੀ ਚਾਹੀਦੀ ਹੈ। ਕਈ ਸਟੇਟਾਂ ਨੇ ਤਾਂ ਆਪਣੇ ਆਪ ਹੀ ਇਸ ਰਿਕਵਰੀ ਦਾ ਸਮਾਂ ਘਟਾ ਦਿੱਤਾ ਹੈ। ਉਦਾਹਰਨ ਵਜੋਂ ਗੁਜਰਾਤ ਸਰਕਾਰ ਨੇ ਇੱਕ ਕਾਨੂੰਨ ਪਾਸ ਕਰਕੇ ਰਿਕਵਰੀ ਦਾ ਸਮਾਂ 13 ਸਾਲ ਕਰ ਦਿੱਤਾ ਹੈ। ਪੰਜਾਬ ਦੇ ਪੈਨਸ਼ਨਰਸ ਨੇ ਮਿਤੀ 16 ਜਨਵਰੀ 2025 ਨੂੰ ਪੈਨਸ਼ਨ ਭਵਨ ਲੁਧਿਆਣਾ ਵਿਖੇ ਇੱਕ ਮੀਟਿੰਗ ਬੁਲਾਈ ਸੀ, ਤਾਂ ਜੋ ਸੁਪਰੀਮ ਕੋਰਟ ਵਿੱਚ ਜਾਣ ਲਈ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਇਸ ਮੀਟਿੰਗ ਤੋਂ ਬਾਅਦ BS Saini, ਜੋ ਕਿ ਪੰਜਾਬ ਰਾਜ ਪੈਨਸ਼ਨਰਸ ਮਹਾਸੰਘ ਦੇ ਜਨਰਲ ਸਕੱਤਰ ਹਨ, ਉਹਨਾਂ ਨੇ ਸਾਰੇ ਪੈਨਸ਼ਨਰਸ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਪੈਨਸ਼ਨਰਸ ਜਿਨ੍ਹਾਂ ਨੇ Punjab and Haryana High Court ਵਿੱਚ ਰਿਟਾਂ ਪਾਈਆਂ ਸਨ, ਉਹ ਸੁਪਰੀਮ ਕੋਰਟ ਵਿੱਚ SLP ਪਾਉਣ ਲਈ ਯੋਗਦਾਨ ਪਾਉਣ, ਤਾਂ ਜੋ ਉੱਥੋਂ ਕਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਵਿਰੁੱਧ Stay ਪ੍ਰਾਪਤ ਕੀਤਾ ਜਾ ਸਕੇ। 30 ਰਿਟ ਪਟੀਸ਼ਨਾਂ ਦੇ ਲਗਭਗ 400 ਪੈਨਸ਼ਨਰਸ ਤਾਂ ਅਪੀਲ ਪਾਉਣ ਲਈ ਤਿਆਰ ਹੋ ਗਏ ਹਨ। ਮੀਟਿੰਗ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ SLP ਤਾਂ ਹਰ ਹਾਲਤ ਵਿੱਚ ਪਾਉਣੀ ਹੀ ਪਾਉਣੀ ਹੈ, ਪਰੰਤੂ ਇਸ ਕੰਮ ਲਈ ਸੁਪਰੀਮ ਕੋਰਟ ਵਿੱਚ ਚੋਟੀ ਦੇ ਵਧੀਆ ਵਕੀਲ ਕਰਨੇ ਹਨ, ਜਿਸ ਨਾਲ ਘੱਟੋ ਘੱਟ 20 ਤੋਂ 25 ਲੱਖ ਤੱਕ ਦਾ ਖਰਚਾ ਹੋਵੇਗਾ ਤੇ ਇਸ ਕੰਮ ਲਈ ਹਰੇਕ ਪੈਨਸ਼ਨਰਸ ਨੂੰ ਲਗਭਗ 5000 ਰੁਪਏ ਦਾ ਯੋਗਦਾਨ ਪਾਉਣਾ ਪਵੇਗਾ। ਪਰੰਤੂ ਜੇਕਰ ਜ਼ਿਆਦਾ ਪੈਨਸ਼ਨਰਸ ਪਟੀਸ਼ਨ ਪਾਉਣ ਲਈ ਤਿਆਰ ਹੋ ਜਾਂਦੇ ਹਨ ਤਾਂ ਫਿਰ ਪ੍ਰਤੀ ਪੈਨਸ਼ਨਰਸ ਇਹ ਰਾਸ਼ੀ ਘੱਟ ਵੀ ਹੋ ਸਕਦੀ ਹੈ। ਇਸ ਲਈ ਪੰਜਾਬ ਰਾਜ ਪੈਨਸ਼ਨਰਸ ਮਹਾਸੰਘ ਦੇ ਸਕੱਤਰ ਸਾਹਿਬ BS Saini ਜੀ ਤੇ ਮਹਾਸੰਘ ਦੇ ਪ੍ਰਧਾਨ ਡਾਕਟਰ NK Kalsi ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਪੈਨਸ਼ਨਰਸ ਪਟੀਸ਼ਨ ਪਾਉਣ ਲਈ ਤਿਆਰ ਹੋਣ, ਤਾਂ ਜੋ ਪ੍ਰਤੀ ਪੈਨਸ਼ਨਰਸ ਯੋਗਦਾਨ ਦੀ ਰਾਸ਼ੀ ਵੀ ਕੁਝ ਘੱਟ ਹੋ ਸਕੇ ਤੇ ਮਜ਼ਬੂਤੀ ਨਾਲ ਆਪਣਾ ਕੇਸ ਵੀ ਲੜਿਆ ਜਾ ਸਕੇ, ਕਿਉਂਕਿ ਸੁਪਰੀਮ ਕੋਰਟ ਵਿੱਚੋਂ Stay ਮਿਲਣ ਅਤੇ ਕੇਸ ਜਿੱਤਣ ਦੀ ਹਾਲਤ ਵਿੱਚ ਹਰੇਕ ਪੈਨਸ਼ਨਰਸ ਨੂੰ ਲੱਖਾਂ ਰੁਪਏ ਦਾ ਲਾਭ ਹੋਣਾ ਹੈ ਤੇ ਉਹਨਾਂ ਨੂੰ Punjab and Haryana High Court ਦੇ ਫੈਸਲੇ ਦੇ ਸਿੱਟੇ ਵਜੋਂ ਇੱਕਦਮ ਪਏ ਵੱਡੇ ਆਰਥਿਕ ਬੋਝ ਤੋਂ ਨਿਜਾਤ ਮਿਲਣ ਦੀ ਵੀ ਸੰਭਾਵਨਾ ਬਣ ਜਾਣੀ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਹੋਰ ਕਿੰਨੀਆਂ ਕੁ ਰਿਟਾਂ ਵਾਲੇ ਪੈਨਸ਼ਨਰਸ ਤੇ ਕਿੰਨੀ ਕੁ ਵੱਡੀ ਗਿਣਤੀ ਵਿੱਚ ਇਸ ਵਿੱਚ ਸ਼ਾਮਲ ਹੁੰਦੇ ਹਨ। ਵੈਸੇ ਹਰੇਕ ਦਾ ਵਿਚਾਰ ਇਹੀ ਹੈ ਕਿ SLP ਮਾਣਯੋਗ ਸੁਪਰੀਮ ਕੋਰਟ ਵਿੱਚ ਪਾਉਣ ਲਈ ਹਰ ਹੀਲਾ ਵਰਤਣਾ ਚਾਹੀਦਾ ਹੈ ਤੇ ਇਸ ਦੇ ਵਿੱਚ ਜੋ ਯੋਗਦਾਨ ਬਣਦਾ ਹੈ ਉਸ ਨੂੰ ਵੀ ਅਦਾ ਕਰਨਾ ਚਾਹੀਦਾ ਹੈ, ਕਿਉਂਕਿ ਜੇਕਰ ਫੈਸਲਾ ਪੈਨਸ਼ਨਰ ਦੇ ਹੱਕ ਵਿੱਚ ਆ ਜਾਂਦਾ ਹੈ ਤਾਂ ਇਸ ਦੇ ਨਾਲ ਬਹੁਤ ਹੀ ਵੱਡਾ ਆਰਥਿਕ ਲਾਭ ਪੈਨਸ਼ਨਰਸ ਨੂੰ ਹੋਵੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।